ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਅ, ਦੁਕਾਨਾਂ ਦੇ ਬਾਹਰ ਗੱਡੀਆਂ ਲਾ ਕੇ ਧੋਆ ਧੋਆਈ ਜਿਹੜੀ ਕਿ ਗੱਡੀ ਦੀ ਕੀਤੀ ਜਾ ਰਹੀ ਹੈ। ਹਾਲਾਂਕਿ ਤੇ ਗੱਡੀਆਂ ਧੋਂਦੇ ਨੇ ਤੇ ਉਸ ਤੋਂ ਬਾਅਦ ਕਾਫੀ ਜਿਹੜੀ ਕਿ ਆ ਨੁਕਸਾਨ ਲੋਕਾਂ ਨੂੰ ਝੇਲਣਾ ਪੈਂਦਾ, ਮੁਹੱਲਿਆਂ ਦੇ ਵਿੱਚ ਝੇਲਣਾ ਪੈਂਦਾ। ਦੇਖ ਸਕਦੇ ਹੋ ਖੁੱਲ੍ਹੇਆਮ ਗੱਡੀਆਂ ਜਿਹੜੀ ਕਿ ਆ ਧੋਈਆਂ ਜਾ ਰਹੀਆਂ ਨੇ। ਹਾਲਾਂਕਿ ਇੱਕ ਪਲਾਂਟ ਜਿਹੜਾ ਕੀ ਆਂਦਾ ਵਾ ਰੀਸਾਈਕਲਿੰਗ ਵਾਟਰ, ਰੀਸਾਈਕਲਿੰਗ ਵਾਟਰ ਕਿਤੇ ਵੀ ਨਜ਼ਰ ਆਉਂਦੀ ਹੋਈ ਨਹੀਂ ਦਿਖਾਈ ਦੇ ਰਹੀ, ਪਰ ਤੁਹਾਨੂੰ ਇੱਕ ਤਸਵੀਰ ਜ਼ਰੂਰ ਦਿਖਾਵਾਂਗਾ ਕਿ ਗੱਡੀਆਂ ਧੋ ਧੋ ਕੇ ਦੇਖ ਸਕਦੇ ਹੋ ਸੜਕਾਂ ਦਾ ਵੀ ਬੁਰਾ ਹਾਲ ਹੋ ਗਿਆ ਹੋਇਆ ਵਾ। ਲੇਬਰ ਕਰਮਚਾਰੀ ਇੱਥੇ ਰੱਖ ਲੈਂਦੇ ਨੇ ਤੇ ਮਾਲਕ ਖੁਦ ਇੱਥੋਂ ਗਾਇਬ ਹੁੰਦੇ ਨੇ। ਅ, ਖੜਿਆ ਹੋਇਆ ਵਾ ਪਾਣੀ, ਦੇਖ ਸਕਦੇ ਹੋ ਕਿੰਨਾ ਕੁ ਖਰਾਬ ਕਰ ਰਿਹਾ ਵਾ ਸੜਕ ਨੂੰ ਅਤੇ ਨ- ਅ, ਨਾਲੇ ਨੂੰ। ਦੇਖ ਸਕਦੇ ਹੋ ਕਿਸ ਤਰ੍ਹਾਂ ਪਾਣੀ ਉੱਥੇ ਜਾਂਦਾ ਹੋਇਆ ਵੀ ਨਜ਼ਰ ਆ ਰਿਹਾ ਵਾ। ਚੁੱਪ ਬੈਠੇ ਹੋਏ ਨੇ ਅਧਿਕਾਰੀ, ਅੱਖਾਂ ਤੇ ਪੱਟੀ ਬੰਨੀ ਹੋਈ ਹੈ। Ludhiana ਦੇ ਚੀਮਾ ਚੌਂਕ ਵਿੱਚ ਮੌਜੂਦ ਹਾਂ, ਜਿੱਥੇ ਕਿ ਵਾਸ਼ਿੰਗ ਸੈਂਟਰਾਂ ਦਾ ਗੜ੍ਹ ਅਤੇ ਅ, ਕਰਿੰਦੇ ਦੇਖ ਸਕਦੇ ਹੋ ਅ, ਦੁਕਾਨਾਂ, ਗੈਰ ਕਾਨੂੰਨੀ ਦੁਕਾਨਾਂ ਖੋਲ੍ਹ ਕੇ ਕਿਸ ਤਰ੍ਹਾਂ ਅ, ਗੱਡੀਆਂ ਜਿਹੜੀ ਕੀ ਆ ਧੋਂਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਪੰਜਾਬ ਜਿਹੜੇ ਕੀ ਹੈ ਪਾਣੀ ਬਚਾਉਣ ਦੇ ਵਿੱਚ ਲੱਗਿਆ ਹੋਇਆ, ਮਾਨ ਸਰਕਾਰ ਬਚਾਉਣ ਦੇ ਵਿੱਚ ਲੱਗੀ ਹੋਈ ਹੈ ਤੇ ਇਹ ਦੁਕਾਨਦਾਰਾਂ ਦੇ ਵੱਲੋਂ ਗੱਡੀਆਂ ਜਿਹੜੀ ਕੀ ਆ ਦੁਕਾਨਾਂ ਦੇ ਬਾਹਰ ਧੋਈਆਂ ਜਾ ਰਹੀਆਂ ਨੇ। ਦੇਖ ਸਕਦੇ ਹੋ ਪਾਣੀ ਕਿਸ ਤਰ੍ਹਾਂ ਸੀਵਰੇਜ ਦੇ ਕੋਲ ਖੜਿਆ ਹੋਇਆ ਵਾ। ਸੀਵਰੇਜ ਬਿਲਕੁਲ ਜਾਮ ਪਏ ਪੈ ਜਾਂਦੇ ਨੇ ਜਦੋਂ ਬਰਸਾਤਾਂ ਦਾ ਮੌਸਮ ਆਉਂਦਾ ਵਾ। ਹਾਲਾਂਕਿ ਅ, ਜੁਲਾਈ ਦਾ ਮੌਸਮ ਆਉਣਾ ਵਾ ਤੇ ਇਸ ਤੋਂ ਬਾਅਦ ਤੇ ਬਰਸਾਤਾਂ ਦਾ ਮੌਸਮ ਆਉਣਾ ਤੇ ਬਰਸਾਤਾਂ ਦੇ ਵਿੱਚ ਕਾਫੀ ਸੀਵਰੇਜ ਸੀਵਰੇਜ ਜਿਹੜੀ ਹੈ ਜਾਮ ਹੋ ਜਾਂਦੇ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਅ, ਦੁਕਾਨਾਂ ਦੇ ਬਾਹਰ ਗੱਡੀਆਂ ਲਾ ਕੇ ਧੋਆ ਧੋਆਈ ਜਿਹੜੀ ਕਿ ਗੱਡੀ ਦੀ ਕੀਤੀ ਜਾ ਰਹੀ ਹੈ। ਹਾਲਾਂਕਿ ਅ, ਕੀ ਪ੍ਰਸ਼ਾਸਨ ਦੀ ਅੱਖਾਂ ਬੰਦ ਨੇ? ਕੀ ਕਾਰਪੋਰੇਸ਼ਨ ਦੇ ਅਧਿਕਾਰੀ ਦੀ ਅੱਖਾਂ ਬੰਦ ਨੇ? ਕਿਉਂ ਚੁੱਪ ਬੈਠੇ ਨੇ? ਹਾਲਾਂਕਿ ਸਵਾਲ ਇੱਥੇ ਉੱਠਦਾ ਵੈ ਕਿ ਪ੍ਰਸ਼ਾਸਨ ਜਿਹੜੇ ਕੀ ਹੈ ਕਿਉਂ ਨਹੀਂ ਕਾਰਵਾਈ ਕਰਦਾ ਇਹਨਾਂ ਵਾ- ਕਾਰ ਵਾਸ਼ਿੰਗ ਸੈਂਟਰਾਂ ਤੇ? ਗੈਰ ਕਾਨੂੰਨੀ ਦੇ ਨਾਲ ਦੁਕਾਨਾਂ ਖੋਲ੍ਹ ਕੇ ਘੱਟ ਰੇਟ ਤੇ ਗੱਡੀਆਂ ਧੋਂਦੇ ਨੇ ਤੇ ਉਸ ਤੋਂ ਬਾਅਦ ਕਾਫੀ ਜਿਹੜੀ ਕੀ ਆ ਨੁਕਸਾਨ ਲੋਕਾਂ ਨੂੰ ਝੇਲਣਾ ਪੈਂਦਾ, ਮੁਹੱਲਿਆਂ ਦੇ ਵਿੱਚ ਝੇਲਣਾ ਪੈਂਦਾ। ਦੇਖ ਸਕਦੇ ਹੋ ਖੁੱਲ੍ਹੇਆਮ ਗੱਡੀਆਂ ਜਿਹੜੀ ਕੀ ਆ ਧੋਈਆਂ ਜਾ ਰਹੀਆਂ ਨੇ, ਪ੍ਰਸ਼ਾਸਨ ਦੇ ਨਿਯਮਾਂ ਦੀਆਂ ਧੱਜੀਆਂ ਜਿਹੜੀ ਕੀ ਆ ਉਡਾਈਆਂ ਜਾ ਰਹੀਆਂ ਨੇ। ਹਾਲਾਂਕਿ ਪਿਛਲੇ ਸਮੇਂ ਦੇ ਵਿੱਚ ਕਾਰਵਾਈ ਜ- ਹੋਈ ਸੀਗੀ ਤਹਿ ਬਾਜ਼ਾਰੀ ਦੀ, ਇਹ ਉਹ ਕਾਰਵਾਈ ਜਿਹੜੀ ਕੀ ਆ ਕੁਛ ਹੀ ਸਮੇਂ ਦੇ ਵਾਸਤੇ ਹੋਈ ਸੀਗੀ ਤੇ ਉਸ ਤੋਂ ਬਾਅਦ ਕੋਈ ਕਾਰਵਾਈ ਦਾ ਅਸਰ ਇਹ ਦੁਕਾਨਦਾਰਾਂ ਦੇ ਉੱਤੇ ਨਹੀਂ ਦਿਖਾਈ ਦਿੰਦਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਇੱਧਰਲੇ ਤ- ਪਾਸੇ ਦੀ ਤਸਵੀਰ ਵੀ ਜ਼ਰੂਰ ਦਿਖਾ ਦਾਂਗਾ ਕਿ ਕਿਸ ਤਰ੍ਹਾਂ ਰੋਡਾਂ ਦੇ ਪਾਣੀ ਪਿਆ ਹੋਇਆ ਵਾ, ਕੀ ਇਹ ਪਾਣੀ ਦਾ ਟੈਕਸ ਦਿੰਦੇ ਆ ਕਿ ਨਹੀਂ ਦਿੰਦੇ ਆ? ਪਾਣੀ ਦੀ ਪਾ- ਜਿਹੜਾ ਸਰਕਾਰ ਤੋਂ ਪਾਣੀ ਲੈਂਦੇ ਨੇ, ਕਿ ਉਹ ਉਸ ਪਾਣੀ ਦਾ ਪੇਏਬਲ ਕਰਦੇ ਕੀ ਹੈ ਕਿ ਨਹੀਂ ਕਰਦੇ ਹੈ। ਦੇ ਦੇਖਦੇ ਹੋ ਲੱਖਾਂ ਦਾ ਨੁਕ- ਲੱਖਾਂ ਦਾ ਪਾਣੀ ਦੇਖ ਸਕਦੇ ਹੋ ਸੜਕਾਂ ਤੇ ਰੁਲਦਾ ਹੋਇਆ ਨਜ਼ਰ ਆ ਰਿਹਾ ਵਾ। ਦੇਖ ਸਕਦੇ ਹੋ ਇਹ ਦੁਕਾਨਾਂ ਨੇ, ਦੁਕਾਨਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਖੋਲੀਆਂ ਹੋਈਆਂ ਨੇ ਅੰਦਰ। ਹਾਲਾਂਕਿ ਇੱਕ ਪਲਾਂਟ ਜਿਹੜਾ ਕੀ ਆਂਦਾ ਵਾ ਰੀਸਾਈਕਲਿੰਗ ਵਾਟਰ, ਰੀਸਾਈਕਲਿੰਗ ਵਾਟਰ ਕਿਤੇ ਵੀ ਨਜ਼ਰ ਆਉਂਦੀ ਨਹੀਂ ਦਿਖਾਈ ਦੇ ਰਹੀ। ਪਰ ਤੁਹਾਨੂੰ ਇੱਕ ਤਸਵੀਰ ਜ਼ਰੂਰ ਦਿਖਾਵਾਂਗਾ ਕਿ ਗੱਡੀਆਂ ਧੋ ਧੋ ਕੇ ਦੇਖ ਸਕਦੇ ਹੋ ਸੜਕਾਂ ਦਾ ਵੀ ਬੁਰਾ ਹਾਲ ਹੋ ਗਿਆ ਹੋਇਆ ਵਾ। ਦੇਖ ਸਕਦੇ ਹੋ ਸੜਕਾਂ ਵੀ ਜਿਹੜੀ ਕੀ ਉਖੜਨੀਆਂ ਸ਼ੁਰੂ ਹੋ ਗਈਆਂ ਹੋਈਆਂ ਨੇ। ਇੱਕ ਸੀਵਰੇਜ ਵੀ ਤੁਹਾਨੂੰ ਦਿਖਾਵਾਂਗਾ ਕਿ ਕਿਸ ਤਰ੍ਹਾਂ ਜਿਹੜਾ ਸੀਵਰੇਜ ਪਾ ਗੱਡੀਆਂ ਦੇ ਕਾਰਨ ਕਿਸ ਤਰ੍ਹਾਂ ਜ਼ਮੀਨ ਦੇ ਅੰਦਰ ਧੱਸ ਗਿਆ ਹੋਇਆ ਵਾ। ਦੇਖ ਸਕਦੇ ਹੋ ਜ਼ਮੀਨ ਦੇ ਅੰਦਰ ਧੱਸਿਆ ਹੋਇਆ ਨਜ਼ਰ ਆ ਰਿਹਾ ਵਾ ਤੁਹਾਨੂੰ। ਇੱਕ ਦੂਜੇ ਪਾਸੇ ਸੀਵਰੇਜ ਹੈ, ਦੇਖ ਸਕਦੇ ਹੋ ਕਿੰਨੀ ਕੁ ਗੰਦਗੀ ਇੱਥੇ ਗੱਡੀਆਂ ਦੀ ਜਿਹੜੀ ਧੋਆ ਧੋਆਈ ਹੁੰਦੀ ਆ, ਕਿੰਨੀ ਕੁ ਗੰਦਗੀ ਇੱਥੇ ਇਕੱਠੀ ਕਰਕੇ ਰੱਖੀ ਹੋਈ ਹੈ, ਸਾਈਡ ਤੇ ਕਰਕੇ ਰੱਖੀ ਹੋਈ ਹੈ। ਗੱਡੀਆਂ ਧੋ ਰਹੇ ਨੇ, ਛੋਟੇ ਲੇਬਰਾਂ ਤੇ ਮੁੰਡੇ ਰੱਖੇ ਹੋਏ ਨੇ ਤੇ ਇਹਨਾਂ ਕੋਲੋਂ ਮਾਲਕ ਜਿਹੜੇ ਕੀ ਹੈ ਗੱਡੀਆਂ ਧੋਆਉਂਦੇ ਹੋਏ ਨਜ਼ਰ ਆਉਂਦੇ ਪਏ ਨੇ। ਦੇਖ ਸਕਦੇ ਹੋ ਇਹ ਕਰਿੰਦੇ, ਦੇਖ ਸਕਦੇ ਹੋ ਛੋਟੇ ਛੋਟੇ ਜਿਹੜੇ ਕੀ ਹੈ ਲੇਬਰ ਕਰਮਚਾਰੀ ਇੱਥੇ ਰੱਖ ਲੈਂਦੇ ਨੇ ਤੇ ਮਾਲਕ ਖੁਦ ਇੱਥੋਂ ਗਾਇਬ ਹੁੰਦੇ ਨੇ। ਹਾਲਾਂਕਿ ਸਭ ਤੋਂ ਵੱਡਾ ਸਵਾਲ ਇੱਥੇ ਉੱਠਦਾ ਵੈ ਕਿ ਪ੍ਰਸ਼ਾਸਨ ਚੁੱਪੀ ਕਿਉਂ ਸਾਂਦਾ ਸਾਧੀ ਬੈਠਾ ਹੋਇਆ ਵਾ। ਹਾਲਾਂਕਿ ਗੱਡੀ ਦੇਖ ਸਕਦੇ ਹੋ, ਇਹ ਸਾਰਾ ਜਿਹੜੀ ਗੱਡੀ ਦੀ ਮੈਲ ਹੈ ਜਾਂ ਸਾਰਾ ਇਹ ਕੈਮੀਕਲ ਹੈ ਕਿੱਥੇ ਜਾ ਰਿਹਾ ਆਖਿਰਕਾਰ। ਹਾਲਾਂਕਿ ਸੰਤ ਸੀਚੇ ਸੀਚੇਵਾਲ ਜੀ ਵੱਲੋਂ ਬੁੱਢੇ ਦਰਿਆ ਨੂੰ ਸਾਫ਼ ਕਰਨ ਦਾ ਅਭਿਆਨ ਵੀ ਜਿਹੜਾ ਕੀ ਹੈ ਲਗਾਤਾਰ ਜਾਰੀ ਹੈ, ਪਰ ਪਾਣੀ ਦੇਖ ਸਕਦੇ ਹੋ ਕਿੰਨਾ ਕੁ ਖੜ੍ਹਿਆ ਹੋਇਆ ਵਾ। ਪਾਣੀ ਦੇਖ ਸਕਦੇ ਹੋ ਕਿੰਨਾ ਕੁ ਖਰਾਬ ਕਰ ਰਿਹਾ ਵਾ ਸੜਕ ਨੂੰ ਅਤੇ ਨਾਲੇ ਨੂੰ। ਦੇਖ ਸਕਦੇ ਹੋ ਕਿਸ ਤਰ੍ਹਾਂ ਪਾਣੀ ਉੱਥੇ ਜਾਂਦਾ ਹੋਇਆ ਵੀ ਨਜ਼ਰ ਆ ਰਿਹਾ ਵਾ। ਦੇਖ ਸਕਦੇ ਹੋ ਕਿ ਦੇਖ ਸਕਦੇ ਹੋ ਸਾਰੀ ਇਹ ਜਿਹੜੀ ਤੁਸੀਂ ਮਿੱਟੀ ਦੇਖ ਰਹੇ ਹੋ, ਮਿੱਟੀ ਨਹੀਂ ਹੈ ਕੋਈ, ਇਹ ਸਾਰੀ ਗਾਰ ਜਿਹੜੀ ਕੀ ਹੈ ਗਾਰ ਇਕੱਠੀ ਕਰਕੇ ਇੱਥੇ ਸਾਈਡ ਤੇ ਰੱਖੀ ਹੋਈ ਹੈ। ਦੇਖ ਸਕਦੇ ਹੋ ਸਾਈਡ ਤੇ ਕੀ ਹੀ ਉੱਥੇ ਹੀ ਰੱਖੀ ਹੋਈ ਹੈ, ਕੋਈ ਵੀ ਇਹਦਾ ਕੋਈ ਰਾਖਾ ਨਹੀਂ। ਅਧਿਕਾਰੀ ਚੁੱਪ ਚੁੱਪ ਬੈਠੇ ਹੋਏ ਨੇ, ਅਧਿਕਾਰੀ ਅੱਖਾਂ ਤੇ ਪੱਟੀ ਬੰਨੀ ਹੋਈ ਹੈ। ਇਹ ਤਸਵੀਰਾਂ ਤੁਹਾਨੂੰ Ludhiana ਦੇ ਚੀਮਾ ਚੌਂਕ ਦੇ ਵਾਸ਼ਿੰਗ ਕਾਰ ਦੇ ਸੈਂਟਰ ਦੇ ਦਿਖਾ ਰਿਹਾ, ਗੜ੍ਹ ਜਿਹੜਾ ਕਿ ਗੜ੍ਹ ਮੰਨਿਆ ਜਾਂਦਾ। ਸ਼ਰੇਆਮ ਜਿਹੜੀ ਕੀ ਹੈ ਸੜਕਾਂ ਤੇ ਕਬਜ਼ੇ ਕੀਤੇ ਹੋਏ ਨੇ ਤੇ ਬਾਜ਼ਾਰੀ ਇੰਚਾਰਜ ਵੀ ਜਿਹੜੀ ਕੀ ਹੈ ਸੁੱਧ-ਬੁੱਧ ਹੋ ਕੇ ਬੈਠੇ ਹੋਏ ਨੇ। ਵੱਡੇ ਅਧਿਕਾਰੀ ਜਿਹੜੇ ਸੀਵਰੇਜ ਦੇ ਨੇ ਉਹ ਵੀ ਸੁੱਧ-ਬੁੱਧ ਹੋ ਕੇ ਬੈਠੇ ਹੋਏ ਨੇ। ਹਾਲਾਂਕਿ ਮੈਂ ਇੱਕ ਸਾਈਡ ਦੀ ਜੇਕਰ ਗੱਲ ਨਹੀਂ, ਦੂਜੇ ਸਾਈਡ ਵੀ ਇੱਦਾਂ ਹੀ ਕੰਮ ਜਿਹੜੇ ਕੀ ਹੈ ਲਗਾਤਾਰ ਚੱਲਦਾ ਹੋਇਆ ਨਜ਼ਰ ਆ ਰਿਹਾ ਵਾ। ਤੁਹਾਨੂੰ ਦੂਸਰੇ ਸਾਈਡ ਦੀ ਤਸਵੀਰ ਵੀ ਤੁਹਾਨੂੰ ਦਿਖਾਵਾਂਗਾ ਕਿ ਕਿਸ ਤਰ੍ਹਾਂ ਗੱਡੀਆਂ ਧੋਈਆਂ ਜਾ ਰਹੀਆਂ ਨੇ ਹਾਲਾਂਕਿ ਪਹਿਲੇ ਇੱਥੇ ਗ੍ਰੀਨ ਬੈਲਟ ਦੇ ਵਿੱਚ ਲੋਕਾਂ ਨੇ ਆਪਣੇ ਗੱਡੀਆਂ ਦੇ ਮੈਟ ਸੁੱਕਣੇ ਪਾਏ ਹੋਏ ਸੀਗੇ। ਦੇਖ ਸਕਦੇ ਹੋ ਹਾਲੇ ਵੀ ਜਿਹੜੀ ਕੀ ਆ ਵਾਸ਼ਿੰਗ ਕਿਸ ਤਰ੍ਹਾਂ ਚਲਦੀ ਹੋਈ ਨਜ਼ਰ ਆ ਰਹੀ ਹੈ। ਦੇਖ ਸਕਦੇ ਹੋ ਪਾਣੀ ਦਾ ਦੁਰਉਪਯੋਗ, ਜ਼ੂਮ ਕਰਕੇ ਦਿਖਾਵਾਂਗਾ ਕਿ ਕਿਸ ਤਰ੍ਹਾਂ ਦੇਖੋ ਤੋ ਪਾਣੀ ਦਾ ਦੁਰਉਪਯੋਗ ਕੀਤਾ ਜਾ ਰਿਹਾ ਵਾ। ਹਾਲਾਂਕਿ ਕਿਸਾਨਾਂ ਨੂੰ ਪਾਣੀ ਨਹੀਂ ਮਿਲਦਾ ਪਿਆ ਖੇਤੀ ਦੇ ਵਿੱਚ, ਇਹ ਗੱਡੀਆਂ ਵਾਸਤੇ, ਗ- ਗੱਡੀਆਂ ਧੋਣ ਵਾਸਤੇ ਦੇਖੋ ਪਾਣੀ ਦਾ ਉਪ- ਦੁਰਉਪਯੋਗ ਜਿਹੜੀ ਕਿ ਲਗਾਤਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ ਇਹ ਤੁਹਾਨੂੰ ਤਸਵੀਰਾਂ ਤਾਂ ਕਰਕੇ ਦਿਖਾ ਰਹੇ ਹਾਂ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਪਾਣੀ ਦੀ ਕਾਫੀ ਜ਼ਿਆਦਾ ਲੋੜ ਪੈਣੀ ਹੈ ਤੇ ਉਦੋਂ ਅਸੀਂ ਇੱਕ ਇੱਕ ਬੂੰਦ ਨੂੰ ਤਰਸਣਾ ਵਾ। ਕਾਰਪੋਰੇਸ਼ਨ ਅੱਖਾਂ ਬੰਦ ਕਰਕੇ ਬੈਠਾ ਹੋਇਆ ਵਾ, ਕਾਰਪੋਰੇਸ਼ਨ ਦੇ ਅਧਿਕਾਰੀ ਅੱਖਾਂ ਬੰਦ ਕਰਕੇ ਬੈਠੇ ਹੋਏ ਨੇ। ਲੋਕਾਂ ਦਾ ਸਵਾਲ ਇਹ ਆ ਕਿ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ ਕੁਝ ਜਾਂਦਾ ਵਾ, ਕੋਈ ਪੈਸੇ ਵਗੈਰਾ ਜਾਂ ਜਾਂਦੇ ਨੇ? ਇੱਥੇ ਦੇ ਲੋਕ ਜਿਹੜੇ ਗੱਡੀਆਂ ਧੋਂਦੇ ਪਏ ਨੇ, ਕੀ ਕਾਰਨ ਹੈ, ਕੀ ਕਾਰਨ ਹੈ ਇੱਥੇ ਜਿਹੜੇ ਗੱਡੀਆਂ ਬਾਹਰ ਧੋਂਦੇ ਪਏ ਨੇ? ਜ਼ਮੀਨੀ ਲਾ ਜ਼ਮੀਨੀ ਦੇ ਥੱਲੇ ਥੱਲੇ ਪਾਣੀ, ਐਡਾ ਐਡਾ ਪਾਣੀ ਖੜ ਜਾਂਦਾ ਵਾ। ਪਿਛਲੇ ਦੋ ਵਾਰੀ ਖਬਰਾਂ ਲਾ ਲਈਆਂ, ਸ- ਕਾਰਪੋਰੇਸ਼ਨ ਦੇ ਅਧਿਕਾਰੀਆਂ ਦੇ ਕੰਨਾਂ ਤੱਕ ਜੂੰ ਨਹੀਂ ਖਿਸਕੀ, ਪਰ ਤੁਹਾਨੂੰ ਬਾਰ-ਬਾਰ ਸੁਚੇਤ, ਅਧਿਕਾਰੀਆਂ ਨੂੰ ਬਾਰ-ਬਾਰ ਸੁਚੇਤ ਕੀਤਾ ਜਾਂਦਾ ਵਾ ਵੱਡੇ ਪੱਧਰ ਤੇ, ਤੇ ਕਿਹਾ ਵੀ ਜਾਂਦਾ ਵਾ। ਹਾਲਾਂਕਿ ਤੁਹਾਨੂੰ ਪਤਾ ਹੋਏਗਾ ਕਿ ਖਬਰਾਂ ਦੇ ਵਿੱਚ ਤੁਸੀਂ ਦੇਖਿਆ ਵੀ ਹੋਏਗਾ ਕਿ ਕਿਸ ਤਰ੍ਹਾਂ ਮਾਨ ਸਰਕਾਰ ਨੇ ਹਰਿਆਣਾ ਨੂੰ ਪਾਣੀ ਦੇਣਾ ਬੰਦ ਕਰਤਾ ਤੇ ਇੱਥੇ ਪੰਜਾਬ ਦੇ ਵਿੱਚ ਹੀ ਆਪਣੇ ਪੰਜਾਬੀ ਹੀ ਦੁਰਉਪਯੋਗ ਕਰੀ ਜਾਂਦੇ ਪਏ ਨੇ ਪਾਣੀ ਦਾ। ਕੀ ਐਕਸ਼ਨ ਹੋਏਗਾ, ਕੀ ਕਾਰਵਾਈ ਹੋਏਗੀ, ਇਹ ਆਉਣ ਵਾਲੇ ਸਮੇਂ 'ਚ ਜ਼ਰੂਰ ਦੇਖਣਾ ਹੈਗਾ। ਪਰ ਹਾਲੇ ਤੱਕ ਪਰ ਹਜੇ ਵੱਡੇ ਅਧਿਕਾਰੀਆਂ ਤੇ ਸਵਾਲੀ ਨਿਸ਼ਾਨ ਖੜੇ ਨਜ਼ਰ ਆਉਂਦੇ ਹੋਏ ਦਿਖਾਈ ਦੇ ਰਹੇ ਨੇ। ਕੋਈ ਡਰ ਖੌਫ ਨਹੀਂ, ਪ੍ਰਸ਼ਾਸਨ ਦੇ ਨਿਯਮਾਂ ਦੀ ਧੱਜੀਆਂ ਸ਼ਰੇਆਮ ਉਡਾਉਂਦੇ ਹੋਏ ਨਜ਼ਰ ਆ ਰਹੇ ਨੇ। ਕੋਈ ਇੱਥੇ ਰਾਉਂਡ ਅਪ ਨਹੀਂ ਕਰਦਾ। ਜੇਕਰ ਇਹ ਦੁਕਾਨਾਂ ਖੁੱਲੀਆਂ ਨੇ, ਇਹਨਾਂ ਦੀ ਵੈਰੀਫਿਕੇਸ਼ਨ, ਜਾਂਚ, ਪਾਣੀ ਕਿੱਥੋਂ ਆ ਰਿਹਾ, ਪਾਣੀ ਦਾ ਭਰਪਾਈ ਕਰ ਰਹੇ ਹੈ, ਨਹੀਂ ਕਰ ਰਹੇ, ਸਫਾਈ ਕਰਵਾ ਰਹੇ ਹੈ, ਨਹੀਂ ਕਰਵਾ ਰਹੇ, ਇਹਦਾ ਅਧਿਕਾਰੀਆਂ ਨੂੰ ਕੋਈ ਲੈਣਾ ਦੇਣਾ ਨਹੀਂ। ਸਵਾਲੀ ਨਿਸ਼ਾਨ ਲਗਾਤਾਰ ਖੜੇ ਹੁੰਦੇ ਨਜ਼ਰ ਆ ਰਹੇ ਹੈ। ਇਹ ਤੁਹਾਨੂੰ ਇਸ ਲਈ ਅਸੀਂ ਤਾਂ ਦੱਸ ਰਹੇ ਹਾਂ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਨਹੀਂ ਪਤਾ ਕਿ ਸਾਡੇ ਕੋਲ ਪਾਣੀ ਰਹੇਗਾ, ਨਹੀਂ ਰਹੇਗਾ, ਬੂੰਦ ਬੂੰਦ ਨੂੰ ਤਰਸਾਂਗੇ ਕਿ ਨਹੀਂ ਤਰਸਾਂਗੇ। ਤੁਹਾਡੀ ਕੀ ਰਾਏ ਸਾਨੂੰ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਐਮੀ ਦੇ ਨਾਲ ਯੁਵਮ ਬੇਰੀ ਰਿਪੋਰਟ। ਧੰਨਵਾਦ।